ਤੋਂ ਆਏ ਨੇ, ਇਹਨਾਂ ਨੇ ਆਪਣੇ ਪਿੰਡੇ ਤੇ, ਬੋਡੀ ਤੇ ਸੰਤਾਪ ਹੰਢਾਏ ਨੇ, ਟੀਚਰਾਂ ਤੋਂ ਕੁਝ ਸਿੱਖਿਆ। ਸਾਡੇ ਵੀ ਬਹੁਤ ਸਾਰੇ ਤਜਰਬੇ ਨੇ, ਮੈਡਮ ਬੈਠੇ ਨੇ ਇੱਥੇ, ਇਹਨਾਂ ਦੇ ਅਲੱਗ-ਅਲੱਗ ਤਜਰਬੇ ਨੇ, ਕਿਉਂਕਿ ਇਹਨਾਂ ਨੇ ਧੱਕੇ ਖਾਧੇ ਨੇ ਜ਼ਿੰਦਗੀ ਦੇ ਵਿੱਚ। ਅਸੀਂ ਪਹਿਲਾਂ ਖੁਦ ਹੰਢਾਇਆ ਤਾਂ ਉਹੀ ਗੱਲਾਂ ਤੁਹਾਨੂੰ ਦੱਸਦੇ ਹਾਂ ਵੀ ਕਦੇ ਤੁਸੀਂ ਗਲਤ ਰਾਹ ਨਾ ਚੁਣ ਲਓ। ਜੇ ਅਸੀਂ ਸਾਡੇ ਰਾਹ ਸਹੀ ਸੀ ਤਾਂ ਅੱਜ ਅਸੀਂ ਚੰਗੇ ਮੁਕਾਮ ਤੇ ਹਾਂ, ਜੇ ਸਾਡੇ ਗਲਤ ਰਾਹ ਹੁੰਦੇ ਤਾਂ ਸ਼ਾਇਦ ਇੱਥੇ ਨਾ ਪਹੁੰਚਦੇ। ਸੌ ਹੱਥ ਰੱਸਾ ਸਿਰੇ ਤੇ ਗੰਢ, ਜਿਹੋ ਜਿਹਾ ਬੀਜੋਗੇ ਉਹੋ ਜਿਹਾ ਵੱਢੋਗੇ। ਜੇ ਮਾੜਾ ਕਰੋਗੇ ਤਾਂ ਉਹ ਵੀ ਤੁਹਾਨੂੰ ਦੁੱਗਣਾ ਕਰਕੇ ਮਿਲੂਗਾ, ਜੇ ਕਿਸੇ ਦਾ ਚੰਗਾ ਕਰੋਗੇ ਤਾਂ ਵੀ ਤੁਹਾਨੂੰ ਉਹ ਦੁੱਗਣਾ ਮਿਲੂਗਾ। ਇੱਥੇ ਸਭ ਕੁਝ ਰਿਟਰਨ ਹੈ, ਜੋ ਕਰੋਗੇ ਸੋ ਭਰੋਗੇ। ਸਮਾਂ ਬੜਾ ਬਲਵਾਨ ਹੈ, ਇਹ ਬੜੀ ਆਪਣੀ ਮਸਤ ਚਾਲ ਨਹੀਂ, ਬਹੁਤ ਤੇਜ਼ੀ ਨਾਲ ਸਮਾਂ ਜਿਹੜਾ ਉਹ ਵੱਧਦਾ ਜਾ ਰਿਹਾ। ਰੋਜ਼ ਦੇ ਜ਼ਿੰਦਗੀ ਦੇ ਆਪਾਂ ਜਿੰਨੇ ਵੀ ਸਵਾਸ ਲੈਂਦੇ ਹਾਂ, ਸਾਇੰਸ ਮੁਤਾਬਕ ਚੌਵੀ ਹਜ਼ਾਰ ਸਵਾਸ ਆਪਾਂ ਲੈਂਦੇ ਹਾਂ, ਗੁਰਬਾਣੀ ਦੇ ਵਿੱਚ ਵੀ ਲਿਖਿਆ। ਉਹਦੇ ਵਿੱਚ ਦੇਖੋ ਚੌਵੀ ਹਜ਼ਾਰ ਚੋਂ ਆਪਾਂ ਕਿੰਨੇ ਕੁ ਕੀ ਚੌਵੀ ਕੰਮ, ਬਾਰਾਂ, ਛੇ, ਦੋ, ਤਿੰਨ ਜਿੰਨੇ ਵੀ ਹੈਗੇ ਆ, ਵੀ ਆਪਾਂ ਕਿੰਨੇ ਕੁ ਜ਼ਿੰਦਗੀ ਦੇ ਕੰਮ ਆਉਣ ਵਾਲੇ ਕਿੰਨੇ ਕੁ ਕੰਮ ਕਰਦੇ ਹਾਂ। ਠੀਕ ਹੈ, ਚੰਗਾ ਕਰੋ ਚੰਗਾ ਪਾਓਗੇ, ਮਾੜਾ ਕਰੋਗੇ ਮਾੜਾ ਪਾਓਗੇ। ਅੱਛੇ ਬਣੋ, ਜਿੱਥੋਂ ਕੋਈ ਅੱਛੀ ਚੀਜ਼ ਮਿਲਦੀ ਆ ਉਹਨੂੰ ਹਾਜ਼ਮ ਕਰੋ, ਆਪਣੇ ਕੋਲੇ ਲੈ ਕੇ ਆਓ, ਉਹ 'ਤੇ ਸਰਚਿੰਗ ਕਰੋ ਵੀ ਸਾਨੂੰ ਅੱਜ ਦੁਨੀਆ ਦੇ ਵਿੱਚ ਜੇ ਤੁਹਾਡੇ ਟੀਚਰ, ਤੁਹਾਡੇ ਮਾਂ-ਬਾਪ, ਤੁਹਾਡੇ ਦੋਸਤ ਤੁਹਾਨੂੰ ਤੁਹਾਡੀਆਂ ਬੁਰਾਈਆਂ ਦੱਸਣ ਵਾਲੇ ਮਿਲੇ ਨੇ ਤਾਂ ਤੁਸੀਂ ਬਹੁਤ ਜ਼ਿਆਦਾ ਉੱਚੇ ਭਾਗ ਨੇ ਤੁਹਾਡੇ, ਤਾਂ ਬਹੁਤ ਉੱਚੇ ਭਾਗ ਨੇ ਜੇ ਤੁਹਾਨੂੰ ਰੋਕਣ ਟੋਕਣ ਵਾਲਾ ਬੈਠਾ ਹੈਗਾ। ਟੀਚਰ ਕਦੇ ਵੀ ਨਹੀਂ ਚਾਹੁੰਦਾ ਤੁਹਾਡਾ ਕੋਈ ਮਾੜਾ ਹੋਵੇ, ਵੀ ਮੇਰਾ ਪੜ੍ਹਾਇਆ ਹੋਇਆ ਬੱਚਾ ਕੱਲ੍ਹ ਨੂੰ ਕਿਤੇ ਲੇਬਰ ਕਰਦਾ ਫਿਰਾ ਹੋਵੇ ਫਿਰਦਾ ਹੋਵੇ। ਉਹਦੀ ਹਮੇਸ਼ਾ ਕੋਸ਼ਿਸ਼ ਹੈ ਵੀ ਉਹ ਤੁਹਾਨੂੰ ਬੜੇ ਉੱਚੇ ਮੁਕਾਮ ਤੱਕ ਲੈ ਕੇ ਜਾਵੇ। ਹੁਣ ਉੱਚੇ ਮਤਾ ਮੁਕਾਮ ਤੱਕ ਜਾਣਾ ਉਹ ਇਕੱਲਾ ਸਾਡੇ 'ਤੇ ਨਿਰਭਰ ਨਹੀਂ ਕਰਦਾ, ਤੁਹਾਡੀ ਵੀ ਕੋਈ ਮਾੜੀ ਮੋਟੀ ਇੱਛਾ ਹੋਣੀ ਚਾਹੀਦੀ ਆ, ਤੁਹਾਡੀ ਵੀ ਤਮੰਨਾ ਹੋਣੀ ਚਾਹੀਦੀ ਆ, ਤੁਹਾਡੇ ਅੰਦਰ ਵੀ ਭੁੱਖ ਹੋਣੀ ਚਾਹੀਦੀ ਆ। ਜਿਸ ਤਰ੍ਹਾਂ ਭਾਈ ਸਾਹਿਬ ਨੇ ਦੱਸਿਆ ਵੀ ਉਹ ਕੀੜੇ ਫਿਰੀ ਜਾਂਦੇ ਨੇ ਜਾਂ ਕੁਛ ਵੀ ਆ, ਭੀੜ ਤੋਂ ਅਲੱਗ ਦਿਖਣ ਲਈ ਤੁਹਾਨੂੰ ਜਾਗਣਾ ਪੈਣਾ, ਨੀਂਦਾਂ ਛੋਟੀਆਂ ਕਰਨੀਆਂ ਪੈਣੀਆਂ ਨੇ, ਸੁਪਨੇ ਵੱਡੇ ਕਰਨੇ ਪੈਣਗੇ। ਤੇ ਸੁਪਨੇ ਜਿਹੜੇ ਲੈਂਦੇ ਹੋ ਉਹ ਸੁਪਨੇ ਨਹੀਂ, ਜਿੰਨੇ ਜਿਹੜੇ ਸੁਪਨੇ ਤੁਹਾਨੂੰ ਸੌਣ ਨਹੀਂ ਦਿੰਦੇ। ਠੀਕ ਹੈ, ਨਹੀਂ ਤੁਹਾਡੇ ਤੋਂ ਇੱਕ ਸਾਈਕਲ ਨਹੀਂ ਖਰੀਦਿਆ ਜਾਣਾ, ਮੈਂ ਤੁਹਾਨੂੰ ਲਿਖ ਕੇ ਦੇਣ ਨੂੰ ਤਿਆਰ ਹਾਂ। ਤੁਸੀਂ ਸਾਈਕਲ ਨਹੀਂ ਖਰੀਦ ਸਕਦੇ ਜਿਸ ਹਿਸਾਬ ਨਾਲ ਤੁਸੀਂ ਆਪਣੀ ਜ਼ਿੰਦਗੀ ਜੀ ਰਹੇ ਹੋ। ਜੇ ਅੱਛਾ ਸੋਚੋਗੇ, ਵੱਡਾ ਡ੍ਰੀਮ ਲਓਗੇ ਤਾਂ ਹੀ ਅੱਗੇ ਕਾਮਯਾਬ ਹੋਵੋਗੇ। Thank you so much.